PEER BANDGI 786 channel ਵੱਲੋਂ ਸਭ ਨੂੰ ਜੈ ਪੀਰਾਂ ਦੀ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਚਰਨਾਂ ਦੇ ਵਿੱਚ ਅੱਜ ਦਾ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਵਿੱਚ ਆਪਾਂ ਗੱਲ ਕਰਾਂਗੇ ਕਿ lakh data peer ji ਅਤੇ ਹਨੂੰਮਾਨ ਜੀ ਦਾ ਆਪਸ ਵਿੱਚ ਕੀ ਸੰਬੰਧ ਹੈ। ਕਿਉਂ lakh data peer ji ਦੇ ਦਰਬਾਰ 'ਤੇ ਬਾਹਰ ਬਜਰੰਗ ਬਲੀ ਜੀ ਦਾ ਸਰੂਪ ਸਥਾਪਿਤ ਹੁੰਦਾ ਹੈ, ਇਸ ਦਾ ਕੀ ਕਾਰਨ ਹੈ? ਸੋ ਵੀਡੀਓ ਨੂੰ ਅੰਤ ਤੱਕ ਬਿਨਾਂ ਸਕਿੱਪ ਕੀਤੇ ਜ਼ਰੂਰ ਦੇਖਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਅੱਜ ਦਾ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਮ ਤੇ ਜੋ ਹਰ ਇੱਕ ਤੇ ਮਿਹਰਬਾਨ ਹੈ, ਸਭ ਤੇ ਰਹਿਮਤ ਕਰਨ ਵਾਲਾ ਹੈ। ਪੀਰ ਦੀ ਪਿਆਰੀ ਸਾਧ ਸੰਗਤ ਜੀਓ, ਅਕਸਰ ਆਪਾਂ ਜਦੋਂ ਦਰਬਾਰ ਸਾਹਿਬ ਜਾਂਦੇ ਹਾਂ ਤਾਂ ਉੱਥੇ ਸਾਨੂੰ ਹਨੂੰਮਾਨ ਜੀ ਦਾ ਸਰੂਪ ਬਾਹਰ ਸਥਾਪਿਤ ਮਿਲਦਾ ਹੈ। ਇਸ ਦਾ ਕੀ ਕਾਰਨ ਹੈ? ਸੰਗਤ ਜੀ, ਪੁਰਾਣੇ ਬਜ਼ੁਰਗਾਂ ਦੁਆਰਾ ਦੱਸਿਆ ਗਿਆ ਹੈ ਕਿ ਹਨੂੰਮਾਨ ਜੀ ਵੀ ਭੈਰੋਂ ਨਾਥ ਜੀ ਤਰ੍ਹਾਂ ਉਹਨਾਂ ਦੇ ਆਗਵਾਨ ਹਨ, ਕਿਉਂਕਿ lakh data peer ji ਨੂੰ ਸਾਰੀਆਂ ਹੀ ਕੌਮਾਂ ਮੰਨਦੀਆਂ ਹਨ, ਸਾਰੇ ਹੀ ਸਲਾਮ ਕਰਦੇ ਹਨ ਅਤੇ ਹਨੂੰਮਾਨ ਜੀ ਨੂੰ ਪਰਮਾਤਮਾ ਵੱਲੋਂ ਹੀ ਹੁਕਮ ਹੈ ਕਿ ਉਹ lakh data peer ji ਦੇ ਆਗਵਾਨ ਹਨ ਅਤੇ ਉਹਨਾਂ ਦਾ ਸਰੂਪ lakh data peer ji ਦੇ ਦਰਬਾਰ 'ਤੇ ਸਥਾਪਿਤ ਕੀਤਾ ਜਾਂਦਾ ਹੈ, ਜਿਵੇਂ ਭੈਰੋਂ ਜਤੀ ਜੀ ਦਾ ਸਰੂਪ ਸਥਾਪਿਤ ਕੀਤਾ ਜਾਂਦਾ ਹੈ। ਸੰਗਤ ਜੀ, ਇਸੇ ਤਰ੍ਹਾਂ ਹੀ ਗੁੱਗਾ ਜ਼ਾਹਰ ਪੀਰ ਜੀ ਦੇ ਦਰਬਾਰ 'ਤੇ ਵੀ ਹਨੂੰਮਾਨ ਜੀ ਦਾ ਸਰੂਪ ਲਗਾਇਆ ਜਾਂਦਾ ਹੈ, ਕਿਉਂਕਿ ਹਨੂੰਮਾਨ ਜੀ ਤਾਂ ਗੁੱਗਾ ਜ਼ਾਹਰ ਪੀਰ ਜੀ ਦੇ ਨਾਲ ਹੀ ਰਹਿੰਦੇ ਸਨ। ਉਹ ਜੰਗ ਵੇਲੇ ਵੀ ਗੁੱਗਾ ਜ਼ਾਹਰ ਪੀਰ ਜੀ ਦੇ ਨਾਲ ਗਏ ਸਨ ਅਤੇ ਜਦੋਂ ਗੁੱਗਾ ਜ਼ਾਹਰ ਪੀਰ ਜੀ ਵਿਆਹੁਣ ਗਏ ਸਨ ਤਾਂ ਉਹ ਉੱਥੇ ਵੀ ਹਨੂੰਮਾਨ ਜੀ ਅਤੇ ਭੀਮ ਸੈਨ ਜੀ ਕਾਰੂ ਦੇਸ਼ ਵਿੱਚ ਨਾਲ ਗਏ ਸਨ। ਸੰਗਤ ਜੀ, ਇਸ ਲਈ ਭੈਰੋਂ ਨਾਥ ਜੀ ਅਤੇ ਹਨੂੰਮਾਨ ਜੀ lakh data peer ji ਦੇ ਆਗਵਾਨ ਹਨ। ਅਤੇ ਸੰਗਤ ਜੀ, ਜਦੋਂ ਵੀ lakh data peer ji ਦੇ ਮੁਰੀਦ ਨੂੰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਪੈਂਦੀ ਹੈ ਤਾਂ ਉਹ ਭੈਰੋਂ ਜਤੀ ਜੀ ਅਤੇ ਹਨੂੰਮਾਨ ਜੀ ਨੂੰ ਹੀ ਭੇਜਦੇ ਹਨ ਅਤੇ ਆਪਣੇ ਮੁਰੀਦ ਦੀ ਰੱਖਿਆ ਕਰਦੇ ਹਨ ਅਤੇ ਮੁਰੀਦ ਦੇ ਜੋ ਸੰਕਟ ਹਨ ਉਹਨਾਂ ਨੂੰ ਦੂਰ ਕਰਵਾਉਂਦੇ ਹਨ, ਕਿਉਂਕਿ ਹਨੂੰਮਾਨ ਜੀ ਨੂੰ ਸੰਕਟ ਮੋਚਨ ਵੀ ਕਿਹਾ ਜਾਂਦਾ ਹੈ। ਇਹ lakh data peer ji ਦੇ ਹੁਕਮ ਨਾਲ ਮੁਰੀਦ ਦੇ ਜੋ ਸੰਕਟ ਹਨ ਉਹ ਦੂਰ ਕਰ ਦਿੰਦੇ ਹਨ ਅਤੇ ਜੋ ਦੁੱਖ ਤਕਲੀਫਾਂ ਹੁੰਦੀਆਂ ਹਨ ਉਹਨਾਂ ਨੂੰ ਵੀ ਦੂਰ ਕਰ ਦਿੰਦੇ ਹਨ। ਇਸੇ ਕਰਕੇ ਇਹਨਾਂ ਦਾ ਸਰੂਪ lakh data peer ji ਦਰਬਾਰ 'ਤੇ ਅਤੇ ਗੁੱਗਾ ਜ਼ਾਹਰ ਪੀਰ ਜੀ ਦਰਬਾਰ 'ਤੇ ਸਰੂਪ ਸਥਾਪਿਤ ਕੀਤਾ ਜਾਂਦਾ ਹੈ। ਆਸ ਕਰਦਾ ਹਾਂ ਕਿ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਸਮਝ ਲੱਗਿਆ ਹੋਵੇਗਾ, ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਜੈ ਪੀਰਾਂ ਦੀ।